ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਤੁਸੀਂ ਆਪਣੀ ਕਾਬਲੀਅਤ ਉੱਤੇ ਸ਼ੱਕ ਕਰਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਤੁਹਾਨੂੰ ਮਿਲਣ ਵਾਲਾ ਹੁੰਦਾ, ਉਹ ਸਭ ਕੁਝ ਗਵਾ ਦਿੰਦੇ ਹੋ। ਇਸ ਕਰਕੇ ਆਪਣੀ ਕਾਬਲੀਅਤ ਉੱਤੇ ਕਦੇ ਵੀ ਸ਼ੱਕ ਨਾ ਕਰੋ, ਆਪਣੀ ਕਾਬਲੀਅਤ ਉੱਤੇ ਭਰੋਸਾ ਰੱਖੋ, ਯਕੀਨ ਰੱਖੋ, ਆਪਣੇ ਆਪ 'ਤੇ ਵਿਸ਼ਵਾਸ ਰੱਖੋ। ਜਦੋਂ ਤੁਸੀਂ ਆਪਣੇ ਆਪ ਉੱਤੇ ਸ਼ੱਕ ਕਰਦੇ ਹੋ ਤਾਂ ਤੁਹਾਡਾ ਜਿਹੜਾ ਸੈਲਫ ਕੌਨਫੀਡੈਂਸ ਆ, ਆਤਮ ਵਿਸ਼ਵਾਸ ਆ, ਲੋ ਹੋ ਜਾਂਦਾ। ਤੁਹਾਡਾ ਆਤਮ ਵਿਸ਼ਵਾਸ ਨਹੀਂ ਰਹਿੰਦਾ ਆਪਣੇ ਆਪ ਵਿੱਚ, ਜਿਸ ਕਰਕੇ ਤੁਸੀਂ ਨਰਵਸ ਹੋ ਜਾਂਦੇ ਹੋ ਅਤੇ ਤੁਸੀਂ ਆਪਣੀ ਮੰਜ਼ਿਲ ਗਵਾ ਲੈਂਦੇ ਹੋ ਉਸੇ ਵਕਤ। ਜਦੋਂ ਵੀ ਤੁਸੀਂ ਕੋਈ ਕੰਮ ਕਰਨ ਬਾਰੇ ਸੋਚ ਰਹੇ ਹੁੰਦੇ ਹੋ, ਮਾਇੰਡ ਆਪਣਾ ਸੋਚ ਰਿਹਾ ਹੁੰਦਾ ਕੋਈ ਵੀ ਕੰਮ ਕਰਨ ਬਾਰੇ, ਅਤੇ ਤੁਹਾਡਾ ਦੋਸਤ ਤੁਹਾਨੂੰ ਕਹਿੰਦਾ ਹੈ ਕਿ ਤੂੰ ਇਹ ਕੰਮ ਕਰ ਜਾਂ ਕਿਸੇ ਕੰਪੀਟੀਸ਼ਨ ਵਿੱਚ ਭਾਗ ਲੈ, ਤਾਂ ਤੁਹਾਨੂੰ ਡਰ ਜਿਹਾ ਲੱਗਦਾ ਉਦੋਂ, ਡਰ ਜਿਹਾ ਮਹਿਸੂਸ ਹੁੰਦਾ ਜਦੋਂ ਆਪਾਂ ਸੁਣਦੇ ਹੋ, ਕੋਈ ਆਪਾਂ ਨੂੰ ਹੱਲਾਸ਼ੇਰੀ ਦਿੰਦਾ ਹੁੰਦਾ ਵੀ ਤੂੰ ਆਹ ਕੰਪੀਟੀਸ਼ਨ ਉਹ ਕਰ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਨਰਵਸ ਜਿਹਾ ਫੀਲ ਹੁੰਦਾ, ਡਰ ਜਿਹਾ ਮਹਿਸੂਸ ਹੁੰਦਾ। ਉਸ ਸਮੇਂ ਤੁਸੀਂ ਆਪਣਾ ਆਤਮ ਵਿਸ਼ਵਾਸ ਖੋਹ ਲੈਂਦੇ ਹੋ। ਉਸ ਸਮੇਂ ਜਦੋਂ ਤੁਹਾਡਾ ਦੋਸਤ ਜਾਂ ਕੋਈ ਹੋਰ ਤੁਹਾਨੂੰ ਕਹਿੰਦਾ ਵੀ ਤੂੰ ਇਹ ਕੰਮ ਕਰ, ਤਾਂ ਤੁਹਾਡਾ ਸੈਲਫ ਕੌਨਫੀਡੈਂਸ ਲੋ ਜਿਹਾ ਹੋ ਜਾਂਦਾ, ਤਾਂ ਤੁਸੀਂ ਆਪਣੀ ਕਾਬਲੀਅਤ ਉੱਤੇ ਸ਼ੱਕ ਕਰਨ ਲੱਗ ਜਾਂਦੇ ਹੋ। ਤੁਸੀਂ ਸੋਚਣ ਲੱਗ ਜਾਂਦੇ ਹੋ ਕਿ ਤੁਸੀਂ ਉਹ ਕੰਪੀਟੀਸ਼ਨ ਵਿੱਚ ਜਿੱਤੋਗੇ ਜਾਂ ਨਹੀਂ, ਆਪਣਾ ਸੈਲਫ ਕੌਨਫੀਡੈਂਸ ਗਵਾ ਦਿੰਦੇ ਹੋ। ਤਾਂ ਉਸ ਵਕਤ ਤੁਸੀਂ ਆਪਣਾ ਸੈਲਫ ਕੌਨਫੀਡੈਂਸ ਨਹੀਂ ਗਵਾਉਣਾ, ਆਪਣੇ ਆਪ ਉੱਤੇ ਭਰੋਸਾ ਰੱਖਣਾ, ਹੌਸਲਾ ਰੱਖਣਾ। ਉਸ ਸਮੇਂ ਤੁਸੀਂ ਲੰਬਾ ਸਾਹ ਲਓ, ਆਪਣੇ ਮਨ ਨੂੰ ਸਟਰੋਂਗ ਰੱਖੋ ਅਤੇ ਆਪਣੇ ਦੋਸਤ ਨੂੰ ਉਸੇ ਸਮੇਂ ਕਹੋ ਕਿ ਹਾਂ, ਮੈਂ ਕੰਪੀਟੀਸ਼ਨ ਜਿੱਤ ਕੇ ਆਵਾਂਗਾ। ਜਦੋਂ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਹਾਡਾ ਸੈਲਫ ਕੌਨਫੀਡੈਂਸ ਅਪ ਹੋ ਜਾਂਦਾ ਅਤੇ ਤੁਹਾਡੇ ਅੰਦਰ ਆਤਮ ਵਿਸ਼ਵਾਸ ਜਾਗ ਜਾਂਦਾ ਅਤੇ ਫਿਰ ਤੁਸੀਂ ਆਪਣੇ ਮਨ ਉੱਤੇ ਸ਼ੱਕ ਕਰਨਾ, ਆਪਣੇ ਆਪ ਉੱਤੇ ਸ਼ੱਕ ਕਰਨਾ ਬੰਦ ਕਰ ਦਿੰਦੇ ਹੋ। ਚਾਹੇ ਜ਼ਿੰਦਗੀ ਵਿੱਚ ਕਿੰਨਾ ਵੀ ਵੱਡਾ ਕੰਪੀਟੀਸ਼ਨ ਹੋਵੇ, ਤੁਸੀਂ ਕੋਈ ਵੀ ਤੁਹਾਡੀ ਜ਼ਿੰਦਗੀ ਵਿੱਚ ਔਕੜ ਆਵੇ, ਆਪਣਾ ਆਤਮ ਵਿਸ਼ਵਾਸ ਕਦੇ ਵੀ ਨਹੀਂ ਛੱਡਣਾ। ਆਪਣੇ ਆਪ ਉੱਤੇ, ਆਪਣੇ ਖੁਦ ਉੱਤੇ ਭਰੋਸਾ ਰੱਖਣਾ। ਜਦੋਂ ਤੁਸੀਂ ਅਜਿਹਾ ਕਰਨ ਲੱਗ ਜਾਂਦੇ ਹੋ ਤਾਂ ਤੁਹਾਡਾ ਦਿਮਾਗ ਵੀ ਫਿਰ ਉਸੇ ਤਰ੍ਹਾਂ ਦੇ ਜਿਹੜੇ ਕੈਮੀਕਲ ਰਿਲੀਜ਼ ਕਰਦਾ ਦਿਮਾਗ। ਆਪਣੀ ਬਾਡੀ ਵਿੱਚ ਜਿਸ ਤਰ੍ਹਾਂ ਦਾ ਤੁਸੀਂ ਸੋਚਦੇ ਹੋ, ਆਪਣੀ ਬਾਡੀ ਵਿੱਚ ਵੀ ਉਸੇ ਤਰ੍ਹਾਂ ਦੇ ਆਪਣੇ ਕੈਮੀਕਲ ਰਿਲੀਜ਼ ਕਰਦਾ ਦਿਮਾਗ ਅਤੇ ਬਾਡੀ ਵੀ ਉਸੇ ਤਰ੍ਹਾਂ ਦੀ ਹੋ ਜਾਂਦੀ ਹੈ। ਫਿਰ ਐਕਟਿਵ ਰਹੋ ਹਮੇਸ਼ਾ, ਹਮੇਸ਼ਾ ਐਕਟਿਵ ਰਹਿਣਾ, ਹਮੇਸ਼ਾ ਪੋਜ਼ੀਟਿਵ ਸੋਚਣਾ ਅਤੇ ਕਦੇ ਵੀ ਆਪਣੇ ਦਿਮਾਗ ਵਿੱਚ, ਆਪਣੇ ਮਾਇੰਡ ਵਿੱਚ ਨੈਗੇਟਿਵਿਟੀ ਨਹੀਂ ਲੈ ਕੇ ਆਉਣੀ।
ਤੇ ਜੇ ਤੁਸੀਂ ਨੈਗੇਟਿਵ ਸੋਚੋਗੇ ਤਾਂ ਤੁਹਾਡੇ ਦਿਮਾਗ ਨੇ ਉਸੇ ਤਰ੍ਹਾਂ ਦਾ ਕੰਮ ਕਰਨਾ। ਜੇ ਤੁਸੀਂ ਪੋਜ਼ੀਟਿਵ ਸੋਚੋਗੇ ਤਾਂ ਤੁਹਾਡਾ ਕੰਮ ਉਸੇ ਤਰ੍ਹਾਂ ਦਾ ਬਣੇਗਾ। ਜੇ ਤੁਸੀਂ ਨੈਗੇਟਿਵ ਸੋਚੋਗੇ ਤਾਂ ਤੁਹਾਡਾ ਕੰਮ ਨਹੀਂ ਬਣੇਗਾ। ਪਰ ਜੇ ਤੁਸੀਂ ਪੋਜ਼ੀਟਿਵ ਸੋਚ ਰੱਖਦੇ ਹੋ, ਤੁਹਾਡਾ ਦਿਮਾਗ ਪੋਜ਼ੀਟਿਵ ਸੋਚਦਾ, ਤਾਂ ਤੁਹਾਡੇ ਦਿਮਾਗ ਨੇ ਉਸੇ ਤਰ੍ਹਾਂ ਦੇ ਕੰਮ ਕਰਨੇ ਆ, ਤਾਂ ਤੁਹਾਡਾ ਕੰਮ ਵੀ ਸਿਰੇ ਲੱਗੂਗਾ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਆਪਣੀ ਕਾਬਲੀਅਤ ਉੱਤੇ ਸ਼ੱਕ ਕਰਦੇ ਹੋ ਤਾਂ ਤੁਹਾਡਾ ਦਿਮਾਗ ਵੀ ਫਿਰ ਉਹੋ ਜਿਹਾ ਹੋ ਜਾਂਦਾ। ਤਾਂ ਕਰਕੇ ਤੁਸੀਂ ਆਪਣੀ ਕਾਬਲੀਅਤ ਉੱਤੇ ਕਦੇ ਵੀ ਸ਼ੱਕ ਨਾ ਕਰੋ। ਜਦੋਂ ਵੀ ਕੋਈ ਔਖੀ ਘੜੀ ਆਵੇ, ਘਬਰਾਉਣਾ ਨਹੀਂ ਗਾ, ਉਸਦਾ ਡਟ ਕੇ ਮੁਕਾਬਲਾ ਕਰਨਾ। ਹਮੇਸ਼ਾ ਆਪਣੇ ਦਿਮਾਗ ਨੂੰ ਪੋਜ਼ੀਟਿਵ ਰੱਖਣਾ, ਠੰਡੇ ਦਿਮਾਗ ਨਾਲ ਸੋਚਣਾ, ਆਪਣੇ ਰਾਹ ਵੱਲ ਤੁਰਨਾ, ਸੋਚ ਸਮਝ ਕੇ ਆਪਣੀ ਮੰਜ਼ਿਲ ਵੱਲ ਤੁਰਨਾ ਗਾ ਅਤੇ ਤੁਹਾਡਾ ਆਪਣੇ ਆਪ ਉੱਤੇ ਭਰੋਸਾ ਹੋਣਾ ਚਾਹੀਦਾ, ਤਾਂ ਤੁਸੀਂ ਜ਼ਿੰਦਗੀ ਵਿੱਚ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ, ਜੇ ਤੁਹਾਡਾ ਆਪਣੇ ਆਪ ਵਿੱਚ ਭਰੋਸਾ, ਤੁਹਾਡੇ ਅੰਦਰ ਸੈਲਫ ਕੌਨਫੀਡੈਂਸ ਆ। ਬਸ ਖੁਦ ਉੱਤੇ ਯਕੀਨ ਰੱਖੋ, ਖੁਦ ਉੱਤੇ ਯਕੀਨ ਰੱਖੋ। ਰੱਬ ਵੀ ਉਹਨਾਂ ਦੀ ਮਦਦ ਕਰਦਾ ਜਿਹੜਾ ਆਪਣੇ ਆਪ ਵਿੱਚ ਯਕੀਨ ਕਰਦਾ। ਜਿਹੜੇ ਬੰਦੇ ਦਾ ਆਪਣੇ ਆਪ ਵਿੱਚ ਯਕੀਨ ਨਹੀਂ ਹੁੰਦਾ, ਆਪਣੇ ਆਪ ਵਿੱਚ ਆਤਮ ਵਿਸ਼ਵਾਸ ਨਹੀਂ ਹੁੰਦਾ, ਆਪਣੇ ਆਪ ਉੱਤੇ ਭਰੋਸਾ ਨਹੀਂ ਹੁੰਦਾ, ਉਹ ਦੂਜੇ 'ਚ ਕੀ ਭਰੋਸਾ ਕਰੂਗਾ, ਦੂਜੇ 'ਚ ਕੀ ਯਕੀਨ ਕਰੂਗਾ ਉਹ ਬੰਦਾ ਜਿਹਦਾ ਖੁਦ ਵਿੱਚ ਯਕੀਨ ਨਹੀਂ ਗਾ, ਆਪਣੇ ਆਪ ਵਿੱਚ ਯਕੀਨ ਨਹੀਂ ਗਾ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਤੁਹਾਡੇ ਲਈ ਆਪਾਂ ਹੋਰ ਵੀ ਮੋਟੀਵੇਟਡ ਵੀਡੀਓ ਲੈ ਕੇ ਆਵਾਂਗੇ। ਤਾਂ ਧੰਨਵਾਦ ਤੁਹਾਡੇ ਸਾਰੇ ਦੋਸਤਾਂ ਦਾ ਜਿਹੜੇ ਜਿਹੜੇ ਆਪਣੀ ਵੀਡੀਓ ਵੇਖਦੇ ਆ। ਤਾਂ ਧੰਨਵਾਦ।